ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਹੋਰ ਬਾਪੂ ਪਹਿਲਵਾਨ ਕਿੱਦਾਂ?
ਠੀਕ ਆ।
ਬਹੁਤ ਦਿਨ ਬਾਅਦ ਦਰਸ਼ਨ ਹੋਏ ਆ। ਇਹ ਵੀ ਕੈਰੈਕਟਰ ਬਣਿਆ ਪਿਆ ਬਾਈ ਇਹ। ਨਾ ਤਾਂ ਮੇਰੇ ਕੋਲ ਸ਼ੈੱਡ 'ਚ ਗੇੜਾ ਮਾਰਨ ਆਉਂਦਾ, ਨਾ ਇਹ ਸ਼ੈੱਡ 'ਚ ਗੇੜਾ ਮਾਰਨ ਆਉਂਦਾ, ਦੇਖ ਲਾ।
ਪੈਸੇ ਲਈਦੇ ਸੀ ਕੰਮ ਤੇ ਆਏ ਥੋੜੀ ਆਈਦਾ। ਫ੍ਰੀ ਚ ਥੋੜੀ ਆਈਦਾ।
ਉਹੀ ਕਹਿੰਦਾ ਫੀਸ ਬਹੁਤ ਹੋ ਗਈ ਇਹਦੀ, ਕੋਰਾਜਨ ਲੱਗਿਆ ਕਰਨਾ ਹੈ।
ਹਾਂ ਹਾਂ, ਕਰਦੀ ਏ।
ਨਾ ਨਾ ਠੀਕ ਆ,
ਗੰਨਾ ਏਡਾ ਏਡਾ ਹੋ ਗਿਆ, ਫਿਰ ਕਾ ਕਰਨੀ ਹੈ? ਆਹੀ ਟਾਈਮ ਆ।
ਚਾਹੀਦੀ ਛੋਟੇ ਗੰਨੇ ਪਰ ਇਹ।
ਉਹੀ ਤਾਂ ਮੈਂ ਗੱਲ ਕਰਦਾ।
ਅਸਲ ਮਾਇਨੇ 'ਚ ਮਿੱਠੂ ਇਹ ਟ੍ਰੈਂਚ ਹੁੰਦੀ ਆ ਇਹ।
ਹੂੰ
ਆਪਾਂ ਸਪਰੇਅ ਕਰਦੇ ਆ, ਸਪਰੇਅ ਨਹੀਂ ਹੁੰਦੀ ਇਹ।
ਹੂੰ
ਇਹ ਜੜ 'ਚ ਨਾ ਨਿਊਜ਼ਲ ਖੋਲ ਕੇ ਸਿੱਧੀ ਉਹ ਜੜ 'ਚ ਗੇਰੀ ਜਾਂਦੀ ਆ ਇਹ।
ਸਿੱਧੀ ਹੋ ਟ੍ਰੈਂਚ ਕਰ ਕੇ ਦੇਖ ਲੈਂਦੇ ਆ, ਹੋਰ ਕੀ।
ਦੇਖ ਲੈ ਜਿੱਕਣਾ ਤੈਨੂੰ ਲੋਟ ਆ।
ਟ੍ਰੈਂਚ ਨਾਲ ਸਾਡੇ ਊਂ ਨਹੀਂ ਪੂਰੇ ਹੋਣੇ, ਅਸੀਂ ਪੰਪ ਇੱਕ ਇੱਕ ਸਾਈਡ ਪਰੇ ਖਤਮ ਕਰੀਏ।
ਹਾਂ ਨਹੀਂ ਨਹੀਂ ਨਹੀਂ, ਉਹ ਤਾਂ ਹੈ ਹੀ।
ਨਹੀਂ ਹਾਂ,
15 ਪੰਪ ਲਾਉਂਗਾ। ਟੈਂਕੀ ਭਰ ਲੈਣ ਦੀ ਕੋਲ ਲੈ ਜਾਣੀ ਸੀ ਉੱਥੇ,
ਬਸ ਬੰਦਾ ਆ ਜਾਣਾ ਦੋ ਦੋ ਕਿੰਨੇ ਕਿਹੜੇ ਅੱਠ ਅੱਠ ਪੰਪ ਤੇ ਸੱਤ ਅੱਠ ਪੰਪ ਆਉਣੇ ਕਿੰਨੇ,
8-8 ਪੰਪ ਲੱਗ ਜਾਣੇ। ਫੇਰ
ਬਹੁਤਾ ਟਾਈਮ ਲੱਗਣਾ।
ਲੱਗ ਜਾਂਦਾ ਟਾਈਮ ਬਹੁਤ। ਇਕੱਠੀ 2 ਕਿੱਲਿਆਂ ਦੀ ਲਿਆਇਆ ਹੈ।
ਹੂੰ ਦੇਖ
ਮਿਲ ਵਾਲੇ ਤੇ ਲੱਤੀ, ਮਿਲ ਵਾਲੇ ਤੇ
ਹਾਂ, FMC ਦੀ ਆ
ਕਿਆ ਰੇਟ ਮਿਲੀ? ਹਾਂ FMC ਦੀ ਆਉਂਦੀ। ਇੱਕ ਹੋਰ ਆਈ ਇਹਨਾਂ ਦੀ ਹੁਣ, FMC ਨੇ ਇੱਕ ਹੋਰ ਕੋਰਾਜਨ ਕੱਢੀ ਆ ਟੂਵੈਂਟਾ।
ਉਹ, ਕਈ ਤਾਂ ਕਈਆਂ ਦੀ ਆਉਂਦੀ ਆ ਇਹ। ਹਾਂ, ਉਹਦਾ ਕੀ ਫਰਕ ਹੈ?
ਉਹ ਜੇ ਸਾਲਟੇ ਬਹੁਤ ਤਗੜਾ ਪਾਤਾ। ਇਹ ਚ ਤੇ ਕਿੰਨੀ ਆ? 18%।
ਫਿਰ ਪਹਿਲਾਂ ਦੱਸਦਾ ਉਹ ਲਿਆਉਣੀ ਆਪਾਂ ਨੇ।
ਉਹ ਹਜੇ ਅਵੇਲੇਬਲ ਨਹੀਂ ਹੋਈ ਮੈਨੂੰ ਲੱਗਦੀ। ਇਹ ਚ ਕਿੰਨੀ ਆ? 18 17 ਪੁਆਇੰਟ ਕਿੰਨਾ ਹੁੰਦਾ ਕਿ 18 ਪੁਆਇੰਟ ਇੱਥੇ ਲਿਖਿਆ ਵਾ, 18 ਲਿਖਿਆ ਹੋਊਗਾ।
ਉਹਦਾ ਬਰੀਕ ਬਹੁਤ ਲਿਖਿਆ ਵਾ।
ਉਹ ਚ 47% ਹੈ, 18.5, ਉਹ ਚ 47।
18.5 ਹੈ, 18.5।
ਉਹ ਪੈਂਦੀ ਆ 50 ml ਕਿੱਲੇ ਦੀ, 50 ml ਪੈਂਦੀ ਆ ਕਿੱਲੇ ਦੀ।
ਫਿਰ ਉਹ ਹੁਣੀ ਵੀ ਮਹਿੰਗੀ ਆ,
ਉਹ ਪਤਾ ਨਹੀਂ ਕਿਆ ਡੋਜ਼ ਬਣਾਈ ਆ ਕਿਆ ਨਹੀਂ ਸਾਲਟ, ਉਹ ਮਤਲਬ ਤਗੜੀ ਬਣਾਤੀ ਇਹਦੇ ਨਾਲੋਂ। ਕਹਿੰਦੇ 50 ml ਕਰੋ।
ਹੁਣੀ ਵੀ ਮਹਿੰਗੀ ਹੈ ਇਹਦੇ ਨਾਲੋਂ।
ਮੈਂ ਕਿਹਾ ਤੁਸੀਂ ਜ਼ਹਿਰਾਂ ਹੀ ਘੋਲੀ ਜਾਓ, ਕੋਈ ਹੋਰ ਹੱਲ ਨਾ ਲੱਭੇ ਇਹਦਾ, ਕੋਈ ਸੌਖਾ ਜਿਹਾ ਹੱਲ।
ਹਾਂ, ਤੈਂ ਕਰਨੀ ਸਭ ਤੋਂ ਪਹਿਲਾਂ ਲਿਆ
ਮੈਂ ਕੋਰਾਜਨ ਕਰਦਾ ਹੀ ਨਹੀਂ, ਦੇਖ ਲਈ ਮੈਂ ਛੱਡੀ ਨੂੰ 3 ਸਾਲ ਹੋ ਗਏ।
ਤਜਰਬਾ ਤਾਂ ਕਰੂੰਗਾ ਹੀ ਲਿਆ ਕੇ।
ਕੋਰਾਜਨ ਨਹੀਂ ਮੈਂ ਕਰੀ ਹੈਗੀ ਹੁਣ ਕਈ ਸਾਲ ਹੋ ਗਏ। ਕੋਰਾਜਨ ਯਾਰ ਕੁਛ ਰੁਕੀ ਤਾਂ ਹੈ ਨਹੀਂ, 38 ਰਿਹਾ ਜਿੰਨਾ ਚਿਰ ਕੋਰਾਜਨ ਵੀ ਕਰਦੇ ਰਹੇ ਤਾਂ ਵੀ ਬਿਮਾਰੀ ਪੈਂਦੀ ਰਹੀ। ਮੈਂ ਕਿਹਾ ਫਿਰ ਫਾਇਦਾ ਕੀ ਆ,
ਚੱਲ।
ਚੱਲ ਕੋਈ ਨਹੀਂ।
ਜਾਈਦਾ ਧੁੱਪਾਂ ਕਰਕੇ।
ਹਾਂ ਸੱਤੇ ਨੇ ਫਿਰ ਧੁੱਪਾਂ 'ਚ ਥੋੜ੍ਹਾ ਮਰਨਾ ਹੁਣ।
ਹਾਂ, ਸਾਰੇ ਦੁਪਹਿਰ ਨੂੰ ਫਿਰ ਪੈਣਾ ਘੰਟਾ ਆਰਾਮ ਕਰਨਾ ਪੈਂਦਾ ਨਾ।
ਲੈ ਵੀ ਮਿਸਤਰੀ ਪਹੁੰਚ ਗਿਆ ਹੈ। ਆਰਾਮ ਵੀ ਕਰਨਾ ਕਿ
ਆਰਾਮ ਕਰੀ ਜਾਂਦੇ ਆ।
ਆਰਾਮ ਕਰਨਾ, ਰਹਿਣ ਦੇ ਕਰੋ, ਰਹਿਣ ਦੇ ਕਰੋ, ਆਰਾਮ ਕਰਦੇ ਰੋਟੀ ਖਾਣ ਨੂੰ ਵੀ ਚਾਹ ਪੀਣ ਨੂੰ ਰਹਿਣ ਦੇ ਕਰ, ਚਾਹ ਬੰਦ ਕਰ, ਰੋਟੀ ਵੀ ਬੰਦ ਕਰ ਦੇਣੀ ਆ।
ਆਰਾਮ ਕਾਸ ਕਰਨਾ?
ਮੈਂ ਮੈਨੂੰ ਦੱਸਦਾ, ਦੋ ਤਿੰਨ ਰੇੜੇ ਛੱਡ ਤੇ ਉਹਦੇ ਆਉਂਦੇ ਨੂੰ ਮੈਂ ਰੋਟੀ ਖਾਣ ਗਿਆ ਉਹਦੇ ਲੱਗਿਆ ਰਿਹਾ
ਮੇਰਾ ਕੰਮ ਕਰਦੇ ਹੀ ਕਰਦੇ ਆ। ਉਹ ਤੂੰ ਮਾਲਕ ਆ, ਉਹ ਉੱਥੇ ਬੰਦੇ ਰੱਖੇ ਵੇ ਲਿਆ ਕੇ ਉਹਨਾਂ ਦਾ ਆਪਣਾ ਟਾਈਮ
ਨਾ ਲੱਗਿਆ ਰਿਹਾ ਉਹਦੇ ਨਾਲ।
ਦਿਹਾੜੀ ਕਰੀ ਵੀ ਕਿ ਠੇਕਾ ਹੈ?
ਹੈ ਦਿਹਾੜੀ ਪਰ।
ਦਿਹਾੜੀ ਕਿ ਠੇਕਾ? ਅੱਛਾ ਅੱਛਾ। ਲਓ ਜੀ ਅੱਜ ਸਰੀਆ ਵੱਢਣ ਲੱਗੇ, ਕੱਲ ਲਾਈਟ ਨੇ ਕੰਮ ਖਰਾਬ ਕਰਤਾ ਤਾ,
ਉਹ ਨਹੀਂ ਕੱਲ ਕੱਟ ਦੇਣਾ ਤਾਂ ਨਹੀਂ ਆ ਗਿਆ ਤੇ ਇੱਧਰ ਅੱਜ ਸੱਤਾ ਬਾਈ ਆ ਗਿਆ ਸਾਡੇ ਕੋਲ।
ਬਾਕੀ ਮੀਂਹ ਨੇ ਕੰਮ ਖਰਾਬ ਕਰਤਾ ਤਾ।
ਹੁਣ ਟਰਾਲੀ ਆਉਣੇ ਵਾਲੀ ਐ ਇੱਟਾਂ ਵਾਲੀ।
ਇੱਧਰ ਇੱਕ ਰੈਂਪ ਦੀ ਵੀ ਤਿਆਰੀ ਵਿੱਚੇ ਕਰਾ ਦੇਣੀ ਬਾਪੂ, ਰੈਂਪ ਦੀ।
ਕੋਈ ਨਾ
ਠੀਕ ਆ।
ਤਾਂ ਉਹ ਮਾਰੇ ਮਾਰੇ
ਹਾਂ, 2-3 ਦਿਨ ਟਰਾਲੀ ਨਹੀਂ ਰੱਖਣੀ ਹੈਗੀ। ਪਾ ਦੇਣਾ ਰੈਂਪ ਹੋਣੀ ਦੇ ਪਰ ਇਹਨਾਂ। ਹੈਂ? ਇੱਧਰ ਨੂੰ ਢੋਊਂਗੇ ਹੁਣ ਤਾਂ। ਜਦ ਰੈਂਪ ਬਣ ਗਿਆ, ਇੱਕ ਦਿਨ ਦਾ ਕੰਮ ਆ, ਹੋਰ ਤਾਂ ਕੁਛ ਨਹੀਂ। ਬਾਕੀ ਪੇਂਟਰ ਸਾਹਿਬ ਵੀ ਆਏ ਵੇ, ਹਲੇ ਘਰ ਨੂੰ ਗਿਆ ਵਾ ਉਹ। ਮਿਸਤਰੀ, ਐਨਕਾਂ ਬਹੁਤ ਕੰਮ ਦੀਆਂ। ਹੋ, ਐਨਕਾਂ ਬਹੁਤ ਵਧੀਆ।
ਐਨਕ ਬਾਈ ਅੱਖ ਮਾ ਕਜਰਾ ਪੈ।
ਕਿਆ? ਮਸ਼ੀਨ ਫਿਰ ਉਹ ਨਹੀਂ ਜਾਣੀ ਪਿੱਛੇ ਟਰਾਲੀ।
ਟਰਾਲੀ ਰੋਜ਼ ਲੈ ਜਾਣੀ ਹੈ, ਸਾਲ ਬਾਅਦ ਲੈ ਜਾਣੀ ਹੈ।
ਫਿਰ?
ਫਿਰ ਜਿੱਦਣ ਚੱਕ ਕੇ ਮਸ਼ੀਨ ਪਾਸੇ ਰੱਖ ਦੋ।
ਹਾਏ ਹਾਏ ਹਾਏ।
ਇੱਕ ਦਿਨ ਦਾ ਕਿਆ ਹੁੰਦਾ?
ਉਹ ਲਾਉਣੇ ਤਾਂ ਟਾਇਰੇ ਆਏ ਤਾਂ ਅਸੀਂ ਘੁਮਾਈ ਜਾਣੀ ਜਿੱਥੇ ਲੋਟ ਲੱਗਿਆ।
ਹਾਂ, ਬਸ ਉਹੀ ਕਹਿੰਦਾ ਫਿਰ ਮੈਂ।
ਲਾਉਣੇ ਤਾਂ ਟਾਇਰੇ ਆ, ਇੱਧਰ ਜਿੱਥੇ ਲੋਟ ਆ ਗਿਆ, ਉੱਥੇ ਹੀ ਲੈ ਜੇ ਕਰਨੀ ਅਸੀਂ ਉਹ।
ਕਹਿੰਦੇ ਵੀ ਇੱਥੇ ਹੋ ਜਾਂਦੀ ਐ, ਗੈਰ ਗੈਰ ਕੱਖ ਲੱਗ ਜਾਂਦੇ। ਇੱਧਰ ਵੀ ਇੱਥੇ ਲਾ ਕੇ ਫਿਰ ਆਏ ਜਗ੍ਹਾ ਖਾਲੀ ਰਹਿਣੀ ਚਾਹੀਦੀ।
ਉਹ ਪੇਂਟਰ, ਉਹ ਪੇਂਟਰ ਦੇਖ ਲੈ ਕਿੱਧਰ ਫਿਰੀ ਜਾਂਦਾ। ਅੱਜ ਕਰ ਦੂ ਬਾਬੇ ਪੇਂਟ ਇਹ ਕਿ ਨਹੀਂ? ਭੱਜਿਆ ਫਿਰੀ ਜਾਂਦਾ, ਦੇਖ ਲੈ ਬਾਹਰ ਹੈ, ਪਿੰਡ ਦਾ ਬੰਦਾ ਨਹੀਂ ਚਾਹੀਦਾ।
ਉਹ ਬੱਲੇ ਕਾਹਦੇ ਕੋਈ ਉਹਨੇ?
ਦੇਖ ਲੈ ਕਾਹਦੇ, ਸੋਚ ਲੈ ਤੂੰ। ਇਹ ਭੱਜ ਗਿਆ ਘਰ ਨੂੰ। ਕਿਹੜੇ ਬੱਲੇ? ਆਹ? ਇਹ ਉੱਪਰ ਲਾਉਣਾ।
ਅੱਛਾ, ਓਕੇ। ਠੀਕ ਆ।
ਉੱਪਰ ਤੇ ਬੰਦ।
ਹਾਂ, ਹਾਂ, ਉਹ ਤਾਂ ਹੈ।
ਉਹ ਕਦੇ ਖੋਲ੍ਹਣਾ ਤਾਂ ਅਲੱਗ ਖੋਲੂ, ਨਹੀਂ ਹੇਠਲਾ ਅਲੱਗ ਆ। ਸਾਰਾ ਕੁਝ ਅਲੱਗ ਆ, ਕੱਲਾ ਛੋਟਾ ਦਰਵਾਜ਼ਾ ਕਰਤਾ, ਇਹ ਊਂ ਅਲੱਗ ਹੋ ਗਿਆ।
ਇਹਨੂੰ ਤਾਂ ਬੰਦੇ ਰਹਿਣ ਜਾਂ ਕੋਈ ਬੜੀ ਚੀਜ਼ ਲਿਖਾਉਣੀ ਹੈ ਕਿਤੇ, ਟਰੈਕਟਰ ਛਤਰੀ ਲੱਗੀ ਵੀ ਹੈ।
ਹਾਂ।
ਤਾਂ ਇਹ।
ਉਹ ਵੀ 7 ਫੁੱਟ ਹੈਗਾ।
ਛਤਰੀ ਵਾਲਾ ਸ਼ਾਇਦ ਲੱਗ ਜਾਵੇ।
7 ਫੁੱਟ ਵਿੱਚ ਛੋਟਾ ਟਰੈਕਟਰ ਤਾਂ ਲੱਗ ਜਾਂਦਾ, ਸਾਡੇ ਵਾਲੇ ਵਰਗਾ ਤਾਂ ਲੱਗ ਜੂ। ਬਾਕੀ ਉਹ ਉਹਦਾ ਬਣਾਤਾ, ਉਹ ਟਾਕੀ ਦਾ ਵੀ।
ਅੱਛਾ, ਟਾਕੀ ਬੰਦ ਕਰਤੀ।
ਹਾਂ।
ਅੱਛਾ।
ਸਿਆਲ 'ਚ ਕਿਹੜਾ ਕੱਪੜੇ ਲਈ ਜਾਊਂਗਾ ਹੁਣ ਘੜੀ ਘੜੀ ਤੇ। ਹੁਣ ਤਾਂ ਮਿਸਤਰੀ ਆਏ ਵੇ ਆ।
ਤੇਰੇ ਪਾਸੇ ਲੱਗ ਜੂਗਾ ਉਹ।
ਅੰਦਰ ਲੱਗਣਾ। ਇੱਧਰ ਬਾਬਾ ਰੈਂਪ ਦੀ ਤਿਆਰੀ ਕਰਦਾ। ਨਹੀਂ, ਹੁਣ ਦੇਖ ਆਇਆ ਕਿ ਨਹੀਂ ਦੋਹਾਂ ਪਾਸੇ ਨੂੰ ਲੋਟ?
ਹਾਂ, ਹਾਂ, ਬਹੁਤ ਲੋਟ ਆਇਆ।
ਇੱਕ ਉਹ ਟੌਰ ਵੀ ਲੱਗਦੀ ਆ।
ਟੌਰ ਵੀ ਹੈ।
ਝੌਂਪੜੀ ਦੀ। ਹਾਂ, ਹਾਂ। ਨਹੀਂ, ਇਹ ਜੇ ਮੈਂ ਮੂਹਰੇ ਤੇ ਚੱਕਦਾ, ਉਹ ਕੰਧ ਨਾਲ ਵੀ ਉੱਚਾ ਜਾਣਾ ਤਾਂ।
ਬਹੁਤ ਉੱਚਾ ਜਾਣਾ ਤਾਂ।
ਫੇਰ ਪਿੱਛੇ ਤੇ ਚੱਕਦਾ ਉੱਚਾ ਤਾਂ, ਮੂਹਰੇ ਤੇ ਉੱਚਾ ਚੱਕਿਆ ਪਊ ਨਹੀਂ ਤਾਂ ਚੰਗਾ ਲੱਗਣਾ। ਐਂ ਬਾਛੜ ਅੰਦਰ ਨੂੰ ਆਉਣੀ ਤੀ। ਤੇ ਦੋਹਾਂ ਪਾਸੇ ਨੂੰ ਡਿਸੀਜਨ ਲੱਤਾ।
ਠੀਕ ਹੋ। ਐਂ ਵੀ ਜਿੱਦਾਂ ਮਰਜ਼ੀ ਤੇਰਾ ਮੋਟਰ ਲੱਗੇ ਆ, ਲੱਗ ਕੇ ਖੜਾ ਰਹੇ ਕਰੇ।
ਹਾਂ।
ਫੇਰ ਵੀ ਬਹੁਤ ਜਗ੍ਹਾ ਹੈ।
ਬਹੁਤ ਜਗ੍ਹਾ। ਆਹ ਤਾਂ 30 ਫੁੱਟ ਆ, ਉਧਰ ਛੱਡ ਜਿੰਨੀ ਜਗ੍ਹਾ। ਉਹਦੇ ਵੀ ਡੰਗਰਾਂ ਤੇ ਗੈਲ ਗੈਲ।
ਵਿਹਲਾ ਹੋ ਜਾਣਾ ਜਮਾਂ ਹੀ ਪਰ।
ਜਮਾਂ ਹੀ ਵਿਹਲਾ ਹੋ ਜਾਣਾ।
ਬਸ ਫਿਰ।
ਉਹ ਨਹੀਂ, ਉਰੀ ਖੜਾ ਬਾਪੂ, ਅੰਦਰ ਥੋੜੋ ਬਾੜਨਾ।
ਉਹਦੇ ਤੂੜੀ।
ਲੈ, ਵਿੱਚੇ ਨਿਕਲਣਾ ਨਹੀਂ ਹੈਗਾ।
ਨਹੀਂ, ਨਹੀਂ, ਕੁਛ ਨਹੀਂ ਹੁੰਦਾ।
ਉਹ ਨਹੀਂ। ਭਈਆ ਕੱਲ੍ਹ ਮਜ਼ਾ ਕੱਢਿਆ, ਆਪਣੇ ਛਾਲ ਮਾਰੀ ਪੈਣਾ ਪੈਣਾ। ਇੰਨਾ ਗਿਆ ਵਿੱਚ ਸਰਦਾਰ ਜੀ, ਇਹ ਤੋਂ ਕਹਿੰਦਾ ਬਹੁਤ ਉਹ ਹੈ, ਗੋਲਾ ਕਹਿੰਦਾ। ਮੈਂ ਦੇਖ ਕੇ ਗੜੀ ਵਿੱਚ।
ਰੈਂਪ ਦੀ ਤਿਆਰੀ ਚੱਲਦੀ ਹੈ।
ਹੈਂ?
ਰੈਂਪ ਦੀ।
ਰੈਂਪ ਦੀ ਨਹੀਂ, ਉਹ ਰਸੋਈ ਦੇ ਲੈਂਟਰ ਦੀ। ਇੰਨਾ ਸਰੀਆ ਰੈਂਪ ਨੂੰ ਥੋੜੋ ਪਾਉਣਾ।
ਹੋ ਗਏ ਪੂਰੇ?
ਹਾਂ ਹਾਂ ਬਾਈ।
ਚੱਲ ਮੈਂ ਸੀਮੈਂਟ ਚੱਕ ਲਿਆ ਮੈਂ।
ਹੌਲੀ ਹੌਲੀ, ਹਾਂ ਹੌਲੀ ਹੱਥ ਵੱਢਣਾ।
ਹਜੇ ਮੂਹਰੇ ਲਾਉਣਾ ਇਹਦੇ ਪਾਣੀ ਕਰਨੇ ਤੇ। ਪਾਣੀ।
ਬਹੁਤ ਵਧੀਆ।
ਪੈਪ ਲਾ ਦੇਣਾ ਉਹਦੇ ਵਾਂਗੂ।
ਉਹ ਬੋਲੇ।
ਉਹ ਉਹਦੇ ਪਰ ਗੇਰ ਦੇਣਾ, ਹੌਦੀ ਬਣਾਤੀ ਉਧਰ। ਆ ਗਾਡਰ ਵੀ ਕੱਢ ਦੇਣਾ ਹੁਣ। ਉਹਦੇ ਜੁੜਿਆ ਪਿਆ ਤਾਂ ਗਾਡਰ। ਓਕੇ ਜੀ। ਤੀਆ ਮਿਸਤਰੀ ਆਇਆ ਅੱਜ ਇਹ ਰੰਗ ਵਾਲਾ, ਇਹ ਵੀ ਕਬੂਤਰਾਂ ਵਾਲਾ। ਉਹ ਬਿੰਦੂ ਹੈ ਬਾਬੇ, ਅੱਜ ਬਾਬਾ ਵੀ ਵਾਪਸ ਆ ਗਿਆ ਬਾਈ, ਸੀਜ਼ਨ ਲਾ ਕੇ ਆਪਣਾ ਤੂੜੀ ਵਾਲਾ ਦਾ, ਕਣਕ ਦਾ, ਹੜੰਬੇ ਦਾ। ਹੈ ਬਾਬੇ, ਮੇਰੇ ਕੋਲ ਜਿੰਨੇ ਮਿਸਤਰੀ ਆਏ, ਸੋਨੀ ਆਇਆ, ਇਹ ਆਇਆ, ਇਹ ਆਇਆ, ਸਾਰੇ ਕਬੂਤਰਾਂ ਵਾਲੇ। ਹੈ ਬਿੰਦੂ, ਮੈਂ ਸਾਰੇ ਮਿਸਤਰੀ ਕਬੂਤਰਾਂ ਵਾਲੇ ਸਾਡੇ।
ਹੈ ਨਹੀਂ ਕੰਮ ਕੋਈ ਹੋਰ।
ਲੈ, ਕਹਿੰਦਾ ਕੰਮ ਕੋਈ ਹੋਰ।
ਕਬੂਤਰਾਂ ਬਗੈਰ ਕੰਮ ਹੀ ਨਹੀਂ ਕੋਈ।
ਰੰਗ ਕੰਮ ਨਹੀਂ ਹੈਗਾ।
ਅੱਜ ਕਾ ਹੁਣ ਮੈਂ ਤੇਰੇ ਘਰ ਲੱਗਿਆ ਬਾਈ।
ਹਾਂ।
ਤੇ ਮੈਂ ਤਾਂ ਲੱਗ ਗਿਆ, ਮੈਂ ਕਿਹਾ ਚੱਲ ਨੇੜੇ, ਮੈਂ ਕਬੂਤਰ ਬੰਦ ਕਰ ਦੇ ਕਰੂੰਗਾ। ਨਹੀਂ ਤਾਂ ਆ ਮਹੀਨਾ ਇੱਕ ਵਿਹਲਾ ਹੀ ਆ ਮੈਂ।
ਕਾਹਦੇ ਜਾਣਾ ਹੀ ਨਹੀਂ ਕਿਤੇ।
ਮੈਂ ਕਬੂਤਰਾਂ ਕੋਲ ਰਹਿਣਾ ਬਾਈ।
ਇਹੋ ਜਿਹਾ ਕਿਆ ਮਹੀਨੇ ਚ ਕਬੂਤਰਾਂ ਪਰ ਰਹਿਣਾ ਜਿਹੜਾ।
ਆਪਾਂ ਸ਼ੌਂਕ ਆ, ਫਿਰ ਸ਼ੌਂਕ ਫਿਰ ਪੂਰਾ ਕਰਨਾ ਭੁੱਖੇ ਮਰ ਜਾਣਾ, ਸ਼ੌਂਕ ਪੂਰਾ ਕਰਨਾ ਵੀਰੇ।
ਨਹੀਂ ਫਿਰ ਕੰਮ। ਲੈ, ਭੁੱਖੇ ਮਰ ਕੇ ਸ਼ੌਂਕ ਥੋੜਾ ਪੂਰਾ ਕਰਦਾ, ਰੱਜ ਪੁੱਜ ਕੇ ਸ਼ੌਂਕ ਪੂਰਾ ਹੋਏ ਕਰਦਾ।
ਉਹ ਤਾਂ
ਨਹੀਂ, ਇਹ ਗੱਲ ਗਲਤ ਆ ਤੇਰੀ। ਸ਼ੌਂਕ ਟੌਰ ਗੱਲ ਆ ਬਾਬੇ।
ਟੌਰ ਨਾਲ ਹੁੰਦਾ।
ਹਾਂ।
ਰੱਜ ਪੁੱਜ ਕੇ ਹੁਣ ਬਣ ਕੇ ਦੱਸਣਾ ਵੀ ਅਸੀਂ ਮੀਟ ਕੇ ਰੋਟੀ ਖਾਧੀ ਅੱਜ। ਐ ਕਹਿੰਦਾ ਭੁੱਖੇ ਆ ਭੁੱਖੇ।
ਹਾਂ ਹਾਂ।
ਨੇੜੇ ਰਹਿ ਗਿਆ, ਤੇਰੀ ਮੀਟ ਦੀ ਆਪੇ ਵਾਸਨਾ ਆ ਜਾਣੀ।
ਹਾਂ, ਪਤਾ ਲੱਗ ਜਾਣਾ ਕਿਆ ਕਰਦਾ ਤੂੰ।
ਅਸੀਂ ਆਉਣੇ ਜਿਹੜੀ ਵਾਸਨਾ।
ਕੰਮ ਇਹ ਨੇੜੇ ਤੇਰੇ ਫਿਰ ਸ਼ੈੱਡ ਨੂੰ ਰੰਗ ਕਰਨਾ ਸ਼ੁਰੂ ਕਰਦੇ, ਹੋਰ ਕਿਆ। ਹੋ।
ਹਾਂ ਹਾਂ, ਬਸ ਠੀਕ ਆ, ਸਮੋਸਾ ਚੱਕ ਲਿਆ, ਕਰ ਦੇਣਾ ਆਪਾਂ ਨੇ।
ਚੱਕ ਲਿਆਉਂਦੇ ਆ ਬਸ। ਤੂੰ ਰੋਪੜ ਲਾਇਆ ਜਿਹੜੇ 4-5 ਦਿਨ ਲਾਉਣੇ ਤਾਂ।
ਬਸ ਠੀਕ ਆ।
ਠੀਕ ਆ।
ਠੀਕ ਆ।
ਤੂੰ ਕਹਿੰਦਾ ਕਬੂਤਰਾਂ ਕੋਲ ਰਹਿਣਾ ਉਰੇ, ਬਸ ਸ਼ੈੱਡ ਕੋਲ ਆ ਤੇਰੇ ਆਹ।
ਹਾਂਜੀ।
ਲਾਗ ਦਾ ਬਹੁਤ ਪੰਗਾ, ਅੱਧਾ ਉੱਧਰ ਅੱਧਾ ਉੱਧਰ।
ਇਹ ਵੀ ਆਪਾਂ ਠੇਕਾ ਕਰਨਾ ਇਹਦੇ ਗੱਲ। ਹੁਣ ਇਹਦੇ ਦਾ ਸ਼ੈੱਡ ਦਾ ਠੇਕਾ ਕਰ ਲੈਣਾ ਇਹਦਾ, ਉਹ ਪਰਲਾ ਸ਼ੈੱਡ ਵੀ ਕਰਾ ਦੇਣਾ ਬਾਅਦ ਚ।
ਠੇਕਾ ਹੀ ਗੱਲ ਆ ਪੱਕਾ ਹੀ।
ਆਹ ਰਸੋਈ ਦਾ ਵੀ ਕਰਾ ਦੇਣਾ, ਇਹਨੂੰ ਕਹਿਣਾ ਵੀ ਕਰ ਦੇ। ਬਾਕੀ ਜੇ ਟੀਨਾ ਨੂੰ ਕਰ ਸਕਦਾ, ਟੀਨਾ ਨੂੰ ਦੱਸ ਦੀਂ।
ਤੇਰਾ ਸਾਲ ਦਾ ਖਰਚਾ।
ਇਹਨਾਂ ਨੂੰ ਵੀ ਸਲਾਹ ਹੀ ਕਰਨੇ ਦੀ। ਹਾਂ।
ਸਾਲ ਦਾ ਖਰਚਾ ਪਰਚਾ ਲੈ ਲਈ।
ਇੱਥੇ ਤੇਰਾ ਆਪਣਾ ਲੱਗਿਆ ਰਹਿ, ਨਾਲੇ ਕਬੂਤਰ ਉਡਾਈ ਜਾ, ਨਾਲੇ ਆਪਣਾ ਰੰਗ ਕਰੀ ਜਾ। ਟੀਨਾ ਤਾਰ ਕੇ ਕਰਨਾ। ਉਹ ਬਸ ਉਹ ਭਰਾਵਾ, ਉਦੋਂ ਸੱਤ ਟੀਨਾਂ ਤਾਰੀਆਂ ਉਹਨਾਂ ਨੇ, ਬਸ ਕਰਾਤੀ।
ਚਲਾਉਣੀ ਆ ਬਾਈ, ਔਖੀ ਆ।
ਇਹ ਵੀ ਕਰਾ ਦਾਂ, ਇਹ ਤਾਂ ਹੋਇਆ ਵਾ, ਫਿਰ ਵੀ ਇਹਨੂੰ ਨੀਲਾ। ਨਹੀਂ ਆਹੋ, ਊਂ ਇਹਨੂੰ ਹੋਇਆ ਵਾ ਨੀਲਾ, ਮੈਂ ਕਿਹਾ ਮਾੜਾ ਮੋਟਾ ਜੀ ਰਹਿੰਦਾ ਇਹ। ਫੇਰ ਮਾਰ ਦਾਂਗੇ, ਕੋਈ ਨਹੀਂ। ਉਹ ਅੱਜੇ ਬਾਪੂ ਅੰਦਰ ਤੂੜੀ ਵਾਲੇ ਨੂੰ ਵੀ ਮਾਰਨਾ ਉਹਨੂੰ।
ਉਹ ਕੋਲ ਤੇ ਸਿੱਟ ਲੈ ਬਾਬੇ। ਲਓ ਜੀ, ਜਾਲ ਬੰਨ੍ਹਣਾ ਸ਼ੁਰੂ ਕਰਤਾ ਮਿਸਤਰੀ ਨੇ। ਦੇਖਦੇ ਅੱਜ ਲੈਂਟਰ ਪੈਂਦਾ ਕਿ ਨਹੀਂ ਮਿਸਤਰੀ। ਪਾ ਤਾਂ ਦੇਣਾ, ਤੇਰੀ ਤਾਂ ਕੋਸ਼ਿਸ਼ ਹੈਗੀ, ਉੱਪਰ ਵਾਲਾ ਨਹੀਂ ਨਾ ਸਾਥ ਦੇ ਰਿਹਾ।
ਅੱਛਾ।
ਹੋ। ਉਧਰ ਮੇਰੇ ਬੰਦਿਆਂ ਨੂੰ ਪੈਸੇ ਮਿਲ ਗਏ, ਉਹ ਭੱਜਣ ਨੂੰ ਫਿਰਦੇ ਆ।
ਕਿਹੜੇ?
ਨਤੀਏ ਆਈ।
ਅੱਛਾ।
ਕਹਿੰਦੇ ਅਸੀਂ ਜਾਣਾ ਏ।
ਕੱਲ੍ਹ ਅੱਡੇ 'ਚ ਬੈਠੇ ਤੇ ਕੱਪੜੇ ਕੁੱਪੜੇ ਲੈਣ ਗਏ ਤੇ ਮੈਂ ਕਹਿੰਦਾ। ਮੈਨੂੰ ਕਹਿੰਦਾ ਰੇਹੜੀ 'ਤੇ ਜਾਣਾ, ਰੇਹੜੀ ਮੋੜ। ਮੈਂ ਕਿਹਾ ਲੈ,
ਇੱਕ ਉਧਰ ਨੂੰ ਕਰ ਲਿਆ ਕਰ ਸਰੀਆ, ਇੱਕ ਉਧਰ ਨੂੰ ਕਰ ਦੇ ਕਰ। ਹੈਂ ਮਿਸਤਰੀ, ਇੱਕ ਸਰੀਆ ਇੱਧਰ ਨੂੰ ਪਿੱਛੇ ਨੂੰ ਕਰ ਦੇ ਕਰ, ਉਹ ਘਟੂਗਾ ਨਹੀਂ।
ਅੱਛਾ, ਉਧਰ ਨੂੰ।
ਹਾਂ, ਬਸ।
ਆ ਜਾ ਉੱਪਰ ਨੂੰ, ਹੁਣ ਦੇਖਦਾ ਕਿ ਕਦੋਂ ਦੀ ਸਿਖਾ ਦੇਵਾਂ ਸਰੀਆ ਬੰਨ੍ਹਣਾ। ਚੱਕ ਲੈ। ਕੁੰਡੀ ਨੂੰ ਕਿਹਾ ਤੂੰ ਕਿੱਲ ਚੱਕ ਕਿੱਲ। ਤੂੰ ਮੈਨੂੰ ਦੇ ਇੱਕ
ਆ ਪਈ ਆ ਕਿੱਲ ਇੱਥੇ ਉੱਪਰ।
ਆ ਕੁੰਡੀ ਤੂੰ ਲੈ ਲੈ, ਕਿੱਲ ਦਾ ਨਗਾ ਨਾ ਹੁੰਦਾ।
ਆ ਪਈ ਆ ਕਿੱਲ। ਲੈ ਫੜ। ਹੈਗੀ ਕਿੱਲ ਛੋਟੂ? ਲੈ ਮਿਸਤਰੀ, ਸਿਖਾ ਦੇ ਇਹਨੂੰ ਵੀ, ਬਣਾ ਦੇ ਮਿਸਤਰੀ ਬੜਾ।
ਹੋਰ ਕੀ।
ਚਲੋ ਜੀ, ਦੇਖਦੇ ਆ। ਬਾਕੀ ਦੂਈ ਲੇਬਰ ਆ ਰਹੀ ਆ, ਕਹਿੰਦੇ ਹਿਸਾਬ ਕਰ ਸਾਡਾ। ਮੈਂ ਕਿਹਾ ਮੋਟਰ ਪਰ ਨਹੀਂ ਆ ਹੋਣਾ ਹੈਗਾ, ਤੁਸੀਂ ਘੰਟਾ ਲਵਾ ਦੇਣਾ ਮੇਰਾ ਇੱਥੇ, ਮੈਨੂੰ 100 ਕੰਮ ਆ। ਮੌਰੀ ਆ ਜਾਓ, ਇੱਥੇ ਲੈਂਟਰ ਪਾਉਣਾ ਨਾਲੇ, ਨਾਲੇ ਤੁਹਾਤੇ ਲੈਂਟਰ ਪਵਾ ਲੂੰਗਾ ਜੇ ਟਾਈਮ ਬਚ ਗਿਆ, ਨਹੀਂ ਤਾਂ ਉਹਨਾਂ ਨੇ ਭੱਜ ਜਾਣਾ ਫਿਰ ਅੱਜ।
ਅੱਜ ਵੀ ਮੀਂਹ ਬਹੁਤ ਆਉਣਾ ਕਿ ਵਾ।
ਤੇ ਸਾਡਾ ਵੀ ਕੰਮ ਖੜ ਜਾਣਾ ਜੇ ਮੀਂਹ ਆ ਗਿਆ। ਚੱਲ, ਉਧਰ ਪੇਂਟਰ ਸਾਹਿਬ ਵੀ ਲੱਗੇ ਵੇ, ਦੂਏ ਪਾਸੇ ਲੱਗ ਗਏ ਹੁਣ। ਹਾਂ, ਆ ਗਏ ਜੇ?
ਚੱਲਿਆ ਜੀ।
ਯਾਰ, ਇੱਕ ਅੱਜ ਤੇ ਰਹਿ ਜਾਂਦੇ ਆ, ਲੈਂਟਰ ਪਵਾ ਜਾਂਦੇ ਮੇਰੇ ਗੱਲ।
नहीं, क्या करेगा, ये सब लड़ाई झगड़ा करी जाता है, क्या करेगा?
ਲੈ, ਜਿਹੜੇ ਲੜਾਈ ਝਗੜਾ ਕਰਦੇ, ਡੰਡਾ ਫੇਰੀ ਉਹਨਾਂ ਪਰ। ਆ ਜਾਓ, ਉਧਰ ਨੂੰ ਚੱਕ ਲਿਆ ਸਮਾਨ ਆਪਣਾ। ਉਹ ਬਾਪੂ ਤੇ ਹਿਸਾਬ ਕਿਤਾਬ ਕਰਾਓ ਇਹਨੇ। ਉਹ ਇਹਨੇ ਬੜੇ ਸਰਦਾਰ ਤੇ ਹਿਸਾਬ ਕਿਤਾਬ ਕਰਾਓ।
ਬੜੇ ਸਰਦਾਰ ਕਿੱਥੇ ਪੜ
ਉਹ ਤੇ ਸੁਣ ਲੱਗਾ ਕਹਿੰਦਾ। ਹੈਂ? ਮੰਜਾ ਲੈ ਜਾ ਕੇ, ਮੰਜਾ ਨਹੀਂ ਹੈਗਾ ਉਰੇ ਕੋਈ ਵੀ। ਉਹ ਮੰਜੀ ਲੈ ਜਾ ਕੇ। ਲਾਈਏ ਤੁਹਾਡੀ ਪੰਚਾਇਤ।
हम लोग हिसाब किताब नहीं पड़ जाएगा।
ਦੇਖਦੇ ਆ ਵੀ ਕਿੰਨਾ ਕੁ ਪੈਸੇ ਬਣਾਏ ਐਤਕੀ ਸੀਜ਼ਨ ਚ।
नहीं, क्या बनेगा?
ਹਾਂ ਤਾਂ।
13 रोज में क्या बनेगा?
ਕਿੰਨੀ ਤਰੀਕ ਨੂੰ ਲੱਗੇ ਤੇ?
20 तारीख से चलने लगे था पूरा।
ਫੇਰ ਕਿੰਨੀ ਨੂੰ ਹਟ ਗਏ? ਪਹਿਲੀ ਨੂੰ ਹਟ ਗਏ?
31 तारीख को पूरा रुक खड़ गया।
30 ਨੂੰ?
हाँ।
ਫੇਰ? ਮੰਜਾ ਮੰਗਾ। ਇਹ ਸਾਲਾ ਕੰਮ ਰੌਲੀ ਲੱਗਣਾ ਭਾਈ, ਉਹ ਕੁੱਟਤਾ ਉਹਨੇ, ਹੈਂ। ਉਹ ਦੇਖ ਲੈ।
ਲਾ ਬਾਈ, ਅੱਜ ਹੋ ਗਿਆ ਹਿਸਾਬ ਕਿਤਾਬ ਹੈ। ਆ ਬਣਾਏ ਇਹਨਾਂ ਨੇ, ਘੰਟਾ ਹੋ ਗਿਆ ਸਾਲਿਆਂ ਨੂੰ, ਮੇਰਾ ਲੈਂਟਰ ਵੀ ਅੱਧ ਵਿਚਾਲੇ ਰੋਕਤਾ ਮੀਂਹ ਪਵਾ ਕੇ। ਲੈ ਸੁੱਖੇ, ਦੇਖ ਲੈ ਇਹਨਾਂ ਦੇ ਕੰਮ। ਕਿੰਨੇ ਕਿੰਨੇ ਬਣਾ ਲਏ?
देखो ना, आप ही को हिसाब है तो हमको
17,000 ਰੁਪਏ ਬਣਾਤਾ। ਕਿੰਨੇ ਦਿਨ ਲਾਏ?
13 रोज।
13 ਰੋਜ਼। ਠੀਕ ਆ, 1400-1500 ਰੁਪਏ ਦਿਹਾੜੀ ਬਣਾਤੀ।
हाँ जी।
ਵਧੀਆ ਬਣਾਤੇ, ਚੱਲ ਮਿਹਨਤ ਕਰੀ ਆ।
हाँ जी।
ਉਹ ਹੁਣ ਮੀਂਹ ਤਾਂ ਹਟਾ ਦੋ, ਹਾਂ, ਲੈਂਟਰ ਵੀ ਪਾਉਣਾ ਏ।
वो हाथ में जाता देखा।
ਲੈ ਤੈਂ ਹੀ ਪਵਾਇਆ ਪੈਸੇ ਇਕੱਠੇ ਕਰਕੇ।
हम कहता है रब के हटा दो।
ਨਾ ਪਾ ਲਵੇ 5-4 ਦਿਨ ਨੂੰ, ਕੋਈ ਨਹੀਂ, ਤੂੜੀ ਬਣ ਜੂ ਨਾਲੇ, ਨਾਲੇ ਹੋਰ ਕੰਮ ਨਿਬੜ ਜੂਗੇ। ਪਰ ਚੱਲ ਜਿਹੜਾ ਇਹਨੂੰ ਮਨਜ਼ੂਰ ਆ ਉਹੀ ਹੋਣਾ। ਮੀਂਹ ਲਾਤਾ ਪੈਣ ਵਾਲਾ, ਲੈਂਟਰ ਅੱਜ ਵੀ ਨਹੀਂ ਪੈਂਦਾ ਮੈਨੂੰ ਉਮੀਦ ਆ। ਖਾਇਓ, ਖਾਇਓ। ਚੱਲ ਕੋਈ ਨਹੀਂ, ਦੇਖਦੇ ਆ। ਇਹਨਾਂ ਨੂੰ ਵੀ ਕਹ ਰੋਟੀ ਖਾ ਲਓ ਹੁਣ। ਲਓ ਜੀ, ਮੀਂਹ ਕਰਕੇ ਅੱਜ ਲੈਂਟਰ ਦਾ ਕੰਮ ਤਾਂ ਹੋ ਗਿਆ ਕੈਂਸਲ, ਵੀ ਕੱਲ੍ਹ ਨੂੰ ਪਾਵਾਂਗੇ ਹੁਣ। ਅੱਜ ਫਿਰ ਇੱਥੇ ਫਰਸ਼ ਪਾਉਣ ਦਾ ਸੋਚ ਲਿਆ ਵੀ ਇੱਥੇ ਤਿਆਰੀ ਕਰ ਦਈਏ, ਕੱਲ੍ਹ ਨੂੰ ਫਿਰ ਸਾਰਾ ਇਕੱਠਾ ਹੀ ਫਰਸ਼ ਪੈ ਜੂ। ਉਧਰ ਰੈਂਪ ਦਾ ਵੀ ਗਹਿਲੇ, ਇੱਕੋ ਦਿਨ ਮਸ਼ੀਨ ਆਊਗੀ, ਸਾਰੇ ਰੈਂਪ ਇੱਕੋ ਦਿਨ ਹੋ ਜੂਗੇ। ਇਹਦਾ ਲੇਵਲ ਕਢਾ ਲੈਂਦੇ ਅੱਜ, ਕੱਲ੍ਹ ਨੂੰ ਇਕੱਠਾ ਹੀ ਪਾ ਦਾਂਗੇ ਸਾਰਾ ਹੀ ਫਿਰ, ਨਾਲੇ ਇੱਕ ਬੰਦਾ ਬਚ ਜੂ ਕੱਲ੍ਹ ਨੂੰ। ਹਾਂ, ਰੋੜੀ ਪਵਾ ਦੇਣੀ ਹੁਣ, ਜਿੰਨੀ ਕੁ ਪੈਣੀ ਆ ਰੋੜੀ ਰੂੜੀ ਪਵਾ ਕੇ ਇਹਦੇ ਪਰ। ਉਧਰ ਵੀ ਰੈਂਪ ਨੂੰ ਬਣਾ ਕੇ ਐਨ ਕੰਪਲੀਟ ਕਰਕੇ ਰੱਖ ਦੇਣਾ, ਜਿਹੜਾ ਸਵੇਰੇ ਬਸ ਬਈ ਉਹੀ ਕਰੀਏ, ਕਿਆ ਕਹਿੰਦੇ, ਮਸ਼ੀਨੇ ਲੈ ਕੇ ਆਈਏ ਸਵੇਰੇ। ਇਧਰ ਗੇਟ ਦਾ ਵੀ ਬਣਾਤਾ। ਗੇਟ ਹਲੇ ਬਣਿਆ ਨਹੀਂ, ਤੋੜ ਪਹਿਰਾ ਦਿੱਤਾ ਸਾਡਾ ਕਿਆ ਰੈਂਪ ਹੈ ਮਿਸਤਰੀ।
ਹਾਂ, ਡਰਾਈਵਰ ਆ ਗਿਆ ਤਾ ਬਾਹਰ ਤੇ ਗੁਆਂਢੀ ਵਾਲਾ।
ਗੱਡੀ ਚੜ੍ਹਾ ਕੇ ਬੰਦੇ ਨੇ ਕਿਹਾ ਭਾਈ ਬਹਿਣਾ ਤੋੜਤਾ।
ਚੈੱਕ ਕਰ ਲਈਏ।
ਹਜੇ ਰੈਂਪ ਬਣਿਆ ਨਹੀਂ ਤਾਂ। ਜੇ ਕਿਤੇ ਰੈਂਪ ਨਾ ਹੁੰਦਾ ਫੱਟੀ, ਨਾਲੀ ਦੇ ਵਿੱਚ ਤੀ ਗੱਡੀ।
ਫਿਰ ਟਰੈਕਟਰ ਆਉਣਾ ਤਾਂ।
ਐ ਨਾਲੀ ਦੇ ਵਿੱਚ।
ਕਦੋਂ ਇਹ ਕਹਿਣਾ Pamma Bai ਟਰੈਕਟਰ ਲਿਆਈ ਮਾੜਾ ਜਿਹਾ।
ਫੱਟੀ ਟੁੱਟ ਕੇ ਗਿਰ ਜਾਣਾ ਤਾ ਬਾਬੇ ਵਿੱਚੋਂ, ਤਾਂ ਸਰੀਏ ਕਰਕੇ ਬਚ ਗਈ ਸਰੀਏ ਤੇ। ਬਿੰਦੂ ਨੇ ਚੱਕ ਕੇ ਕੱਢ ਦੇਣੀ ਸੀ, ਬਥੇਰਾ ਤਕੜਾ ਪਹਿਲਵਾਨ ਆ ਉਹ।
ਮੈਂ ਤਾਂ ਖੜ ਕੇ ਤਮਾਸ਼ਾ ਦੇਖਣਾ ਹੈ।
ਹਾਂ। ਤਮਾਸ਼ਾ ਨਹੀਂ ਅਸੀਂ ਤੈਨੂੰ ਦੇਖਣ ਦੇਣਾ ਤਾਂ, ਗੈਲ ਲਾ ਲੈਣਾ ਤਾਂ ਅਸੀਂ। ਬੰਨ ਤਾਂ ਬਣੀ ਰਿਹਾ ਇਹਦਾ ਬਈ। ਇੰਨਾ ਭਰਤ ਪੈਣਾ ਅੰਦਰ ਹਲੇ ਫੋਰਮੈਨ।
ਇੰਨੀ ਤਾਂ ਇੱਟ ਆ ਗਈ ਨਹੀਂ ਆ।
ਇੱਟ ਮੋਟੀ ਥੋੜ੍ਹਾ ਹੋਣੀ, ਟਾਇਲ ਲੱਗਣੀ ਆ, ਮਿੱਟੀ ਤਾਂ ਹੋਰ ਪੈਣੀ ਆ।
ਜੇ ਆਪਾਂ ਇੱਧਰ ਹੀ ਥੋੜ੍ਹੀ ਡਾਊਨ ਰੱਖ ਕੇ ਲਾਈਏ ਇੱਟ।
ਨਾ ਕਾਹਨੂੰ ਇੰਨੀ ਡਾਊਨ ਰੱਖਣੀ ਆਪਾਂ ਨੇ।
ਉਰੇ ਤੇ ਐਂ ਕਰ ਦੂੰਗਾ।
ਹਾਂ, ਇਹ ਕਰ ਜਾ, ਦੇਖਾਂਗੇ ਵਕਤ ਗੱਲ।
ਹੈਂ?
ਜਾਂ ਲੇਵਲ ਕੱਢੂਗੇ ਜਾਂ ਦੇਖਾਂਗੇ।
ਹਾਂ, ਚੱਲ ਪਾ ਦੋ ਮਿੱਟੀ। ਲੈ ਵੀ ਮਿਸਤਰੀ ਦੁਬਾਰਾ ਰੈਂਪ ਤਿਆਰ ਕਰਤਾ ਹੁਣ ਟੀਨਾ ਪਾ ਕੇ।
ਹਾਂ, ਹੁਣ ਥੋੜੀ ਤਸੱਲੀ ਜੀ, ਉਹ ਇੱਕ ਟੁੱਟ ਗਈ ਪਹਿਲਾਂ।
ਨਾ ਨਾ, ਠੀਕ ਆ ਹੁਣ। ਪਵਾ ਦੇ ਰੋੜੀ ਜਿੰਨੀ ਕੁ ਪਾਉਣੀ ਆ। ਪਹਿਲਾਂ ਇਹਨੂੰ ਰੈਡੀ ਕਰਕੇ ਫੇਰ ਉਧਰਲੇ ਨੂੰ ਰੈਡੀ ਕਰਦੇ ਆ।
ਹਾਂ, ਹਾਂ। ਤਿਆਰੀ ਕਰਨੀ ਆ ਜੀ। ਇੱਕ ਵਾਰ ਮਸ਼ੀਨ ਆਉਣੀ ਆ ਫਿਰ।
ਇੱਕ ਵਾਰ ਚ ਨਿਬੜ ਜੂਗਾ।
ਹੋਰ ਕਿਆ।
ਨਾਲੇ ਬੰਦੇ ਵਧਾ ਲੂੰਗੇ, ਇੱਕ ਅੱਧਾ ਹੋਰ ਰੱਖ ਲਾਂਗੇ ਕੱਲ ਨੂੰ। ਬਾਬੇ, ਟੀਨੇ ਰੱਖਤੀ?
ਪੱਕਾ ਜੁਗਾੜ।
ਪੱਕਾ ਹੀ। ਛੱਡ ਦੇ ਇੱਧਰ ਨੂੰ ਹੋ ਕੇ।
ਪਾਸੇ ਦੀ, ਇਹ ਤਾਂ ਛੇੜ। ਨਾਲ ਨਾਲੇ ਬਾਬੇ ਉਰੇ।
ਹਾਂ।
ਸਹੀ ਹੁੰਦਾ ਜੋ ਹੁੰਦਾ ਕਹਿੰਦੇ।
ਹਾਂ, ਹਾਂ। ਜਿੱਕਣਾ ਕਿ ਲੋਟ ਆਉਣਾ ਕੰਮ, ਉੱਕਣਾ ਹੀ ਆਉਣਾ। ਅਰੇ ਪੱਕਾ ਹੀ ਕੰਮ ਹੋਣਾ ਤਾਂ ਇਹ।
ਹਾਂ। ਬਿਲਕੁਲ, ਨਾਲੇ ਪਿਛਲੇ ਸਾਫ਼ ਹੋਣੀ ਸੀ ਬਾਈ। ਗਲ ਕੇ ਨਾ ਟੁੱਟ ਜਾਣੀ।
ਲਓ ਜੀ, ਬਿਜਲੀ ਦੀ ਫਿਟਿੰਗ ਆਪੇ ਕਰਤੀ ਅੱਜ। ਨਵੇੜ ਤੇ ਇਹਦਾ ਵੀ ਪਾਈਪਾਂ ਪਾਤੀਆਂ ਸਾਰੀਆਂ।
ਵਾਟਰਿੰਗ ਹੋ ਗਈ, ਸਰੀਆ ਬੰਨ ਹੋ ਗਿਆ। ਮੀਂਹ ਨੇ ਨਹੀਂ ਤਾਂ ਥੋੜੇ।
ਤੇ ਮੀਂਹ ਨੇ ਵੀ ਸਹੀਓ ਕਰਿਆ, ਨਾਲੇ ਉਧਰਲਾ ਨਿਬੜ ਜੂ ਹੁਣ। ਰੱਬ ਜੋ ਵੀ ਕਰਦਾ ਚੰਗਾ ਹੀ ਕਰਦਾ। ਮਾੜਾ ਮੋਟਾ ਕੋਈ ਸਰੀਆ ਬਾਹਰ ਰਹਿਣ ਦੇ, ਬਾਅਦ ਚ ਵੱਢ ਹੋ ਜੂ। ਇੱਥੇ ਨੂੰ ਪਾਉਣੀ ਵੀ ਆ ਫੱਟੀ ਆਪਾਂ ਨੇ, ਫੱਟੀ ਪਾਉਣੀ ਵੀ ਇੱਥੇ। ਹਾਈ ਬਾਬੇ, ਹੋ ਗਿਆ ਕੰਪਲੀਟ? ਇਹ ਹਾਲ ਮੈਨੂੰ ਐ ਲੱਗਦਾ ਉੱਚਾ ਹੋ ਜਾਣਾ ਇਹਨੇ, ਕਿਉਂਕਿ ਰੋੜੀ ਪੈ ਗਈ, ਹਲੇ ਮਸਾਲਾ ਪੈਣਾ।
ਮੈਂ ਉਹਦੇ ਤਾਂ ਹੀ ਉੱਪਰ ਨੀਵਾਂ ਰੱਖਿਆ ਤਾ, ਪੂਰੀ ਮਿੱਟੀ ਪਵਾਈ ਗਈ, ਕਹਿੰਦੇ ਪਾ ਲਓ।
ਚੱਲ ਉੱਚਾ ਤਾਂ ਸਮਾਂ ਵਧੀਆ ਗੱਲ ਆ, ਨੀਵਾਂ ਨਹੀਂ ਚਾਹੀਦਾ। ਇਹ ਐ ਨੂੰ ਢਾਲ ਹੋ ਜੂ ਤਾਂ ਕਿਆ ਹੋ ਗਿਆ। ਹਾਂ। ਪੇਂਟਰ ਵੀ ਹਟਦਾ ਨਹੀਂ ਅੱਜ, ਨਵੇੜ ਕੇ ਛੱਡੂ।
ਮੇਰਾ ਕੰਮ ਨਿਬੜ ਗਿਆ, ਕੱਲ ਮੈਂ ਫਿਰ ਆਵਾਂ।
ਕਿੰਨਾ ਕੁ ਰਹਿ ਗਿਆ ਹਾਰ?
ਆ ਗੇਟ ਮੇਰੇ ਹੋ ਗਏ, ਇੱਕ ਸਵੇਰੇ ਸਿਰਫ ਇੱਥੇ ਮਾਰਨੀ ਆ ਇਹਨਾਂ ਤੇ, ਇੱਕ ਆਹ ਹੋ ਗਏ, ਆਹ ਚਾਰ ਹੋ ਗਏ।
ਬਸ ਫਿਰ ਹੁਣੀ ਮਾਰਦੇ ਆ।
ਨਹੀਂ, ਹੁਣ ਅੱਜ ਨਿਬੜ ਜਾਣਾ।
ਹੈਂ?
ਨਿਬੜ ਜਾਣਾ।
ਤੇ ਉਹ ਸਵੇਰੇ ਕਾਹਤੇ ਮਾਰਨੇ?
ਸਵੇਰੇ ਸੁੱਕ ਜਾਂਦਾ ਫਿਰ। ਉਹ ਤਾਂ 2 ਮਿੰਟ ਦਾ ਕੰਮ ਆ। ਹੁਣ ਦੱਸ ਸਵੇਰੇ ਆਵਾਂ।
ਆ ਉੱਪਰ ਰਹਿ ਗਿਆ ਤੇਰਾ। ਸਵੇਰੇ ਨਹੀਂ ਆਉਣੀ ਫਿਰ ਤੂੰ। ਹੁਣ ਤੂੰ ਆਈ 4-5 ਦਿਨ ਤੱਕ।
ਠੀਕ ਹੈ, ਹਫ਼ਤੇ ਤੱਕ।
ਹਫ਼ਤੇ ਤੱਕ। ਫਿਰ ਉਹ ਗੇਟ ਆ ਸ਼ੈੱਡ should ਦਾ, ਠੀਕ ਆ? ਫਿਰ ਕਰਦੇ ਆਪਾਂ ਇੱਧਰ ਨਵੇੜ ਕੇ ਇਹਨੂੰ।
ਇਹਨੂੰ ਨਬੇੜ ਜਾ ਬਸ, ਸਵੇਰੇ ਚੱਲ ਅਸੀਂ ਮਾਰ ਦੂੰਗੇ ਇਹਨੂੰ ਦੋ ਬੁਰਸ਼।
ਆ ਜਾ, ਪੁੱਠਾ ਸਿੱਧਾ ਕਰਕੇ ਲਾਉਂਗੇ।
ਲਾਉਣਾ ਤਾਂ ਹਲੇ ਖਰੇ ਪਤਾ ਨਹੀਂ ਕਿੱਦਾਂ ਇਹਦਾ ਨੰਬਰ ਲੱਗਣਾ। ਬਾਕੀ ਕੱਲ੍ਹ ਨੂੰ ਵਕਤ ਗੱਲ ਆ, ਜੇ ਬਚ ਗਿਆ ਕਿਆ ਪਤਾ ਅਸੀਂ ਲਾਏ ਦੇਣਾ, ਕਿਉਂਕਿ ਜਦ ਬਜਰੀ ਵਾਲੀ ਮਸ਼ੀਨ ਲਿਆਉਣੀ ਓ ਆ, ਫਿਰ ਇਹਦੇ ਵਿੱਚ ਬਜਰੀ ਪਾ ਦਾਂਗੇ ਗੈਲੇ।
ਹਾਂ। ਹੈਂ? ਇਹ ਤਾਂ ਗੇਟ ਦੇ ਉੱਪਰ ਰੱਖ ਕੇ ਫਿੱਟ ਹੋਊਗਾ ਨਾ।
ਹਾਂ, ਗੇਟ ਦੇ ਉੱਪਰ ਇੰਨੀ ਸਪੇਸ ਦੇ ਕੇ ਰੱਖ ਦੇਣਾ।
ਫੱਟੀ ਫੁੱਟੀ ਦੇ ਕੇ।
ਫੱਟੀ ਦੇ ਕੇ ਥੱਲੇ, ਜਿਹੜੀ ਇੱਕ ਅੱਧੇ ਇੰਚ ਦੀ ਸਪੇਸ ਹੋਵੇ।
ਆ ਨੀਚੇ ਤੇ ਖੁੱਲਣੇ ਨੂੰ ਹੈ ਬਾਪੂ ਜੀ।
ਹੈਂ?
ਆ ਨੀਚੇ ਤੇ ਖੁੱਲਣੇ ਨੂੰ ਮੈਂ ਕਿਹਾ ਡਾਸ ਰਹੀ ਹੈ।
ਇਹ ਥੋੜਾ ਦੁਬਾਰਾ ਲੱਗਣਾ।
ਕਤੀ ਜੀ?
ਜਦ ਨਹੀਂ ਛੋਟਾ।
ਛੋਟਾ ਨਹੀਂ, ਉਹਨੂੰ ਕਹਿੰਦਾ ਵੀ ਅੜਨ ਨੂੰ ਲਾਈ।
ਅੱਛਾ।
ਉਹਨੇ ਪਿੱਛੇ ਲਾਤਾ, ਉਹ ਅੜਦਾ ਏ। ਤੇ ਬਣਾ ਕੇ ਦੁਬਾਰਾ ਲਾਉਂਗਾ ਜਿੱਦਣ ਆਇਆ ਉਹ। ਉਧਰ ਬੋਲਾ ਸੀ ਕਿ ਮੈਂ ਇੰਨਾ ਕਰਦਾ। ਗੱਲਾਂ ਲੱਗਿਆ ਹੋਇਆ। ਬੋਲਾ ਠੀਕ ਆ? ਠੀਕ ਆ?
ठीक है, लेकिन चढ़ाई ज्यादा हो गया।
ਚੜਾਈ ਜ਼ਿਆਦਾ ਹੋ ਗਿਆ?
चढ़ाई मसला जहाँ चालू करो, वहाँ जाएगा तभी सोल्यूशन होगा।
ਪੈਗ ਲਾ ਕੇ ਨਹੀਂ ਚੜ੍ਹ ਹੋਣਾ ਤੇਤੇ।
कोई बात नहीं, हो जाएगा सब।
ਹੈਂ? ਨਾ, ਭਰੀ ਤਾਂ ਚੱਕਣ ਦੀ ਲੋੜ ਹੀ ਨਹੀਂ, ਹੁਣ ਤਾਂ ਮੋਟਰਸਾਈਕਲ ਵਾਲੀ ਰੇਹੜੀ ਆ, ਸਿੱਧੀ ਆਉਂਦੀ ਆ।
ਇਹ ਵੀ ਬਾਬਾ ਜੀ ਪੇਂਟਰ ਆ। ਹੈ ਬਾਬਾ ਜੀ?
ਚੱਲ ਠੀਕ
ਮੈਂ ਕਿਹਾ ਬੋਲਾ ਵੀ ਪੇਂਟਰ ਆ ਬਿਹਾਰ ਚ।
ਇਹ?
ਹਾਂਜੀ।
ਪੇਂਟ ਕਰਦਾ ਕਹਿੰਦਾ?
ਹਾਂ।
ਪੇਂਟਰ ਹੈ ਤੂੰ? पेंट करता है बिहार में?
हाँ।
ਕਾਹਨੂੰ?
यहाँ पर नहीं करता है, बिहार में कर लेता है।
किस चीज को, किस चीज को पेंट करता है?
वो घर घर मकान में।
ਬਿੰਦੂ ਤੇਰੇ ਨਾਲ ਦਾ ਏ।
ਮੈਂ ਕਹਿੰਦਾ ਘੋੜੀ ਫੜ ਕੇ ਸਰਖਾ ਕਰਨਾ।
ਆ ਦੇਖ ਲੈ ਹੁਣ ਤੂੰ ਕਿੰਨਾ ਉੱਚਾ ਬੋਲਣਾ ਪੈਂਦਾ ਇਹਨੂੰ।
ਮੈਂ ਕਹਿਣਾ ਆਪ ਫੜਾ ਦੇ, ਇਹਨੇ ਕਹਿਣਾ, ਹੈਂ?
दिमाग भी कर लेता है सब।
ਠੀਕ ਆ, ਚੰਗੀ ਗੱਲ ਆ। ਲਈ ਕਿਆ ਹਾਲ ਆ? ਉਹ ਦਲੀ ਬੋਲਦਾ ਹੀ ਨਹੀਂ ਹੈਗਾ।
ਕਈ ਦਿਨਾਂ ਬਾਅਦ ਆਇਆ ਜੀ।
ਦੇਖ ਲੈ ਹੈ।
ਇਹਦੇ ਨਿਸ਼ਾਨ ਬਣਿਆ ਹੋਇਆ ਚਾਚੇ।
13-14।
ਉਹ ਪੁੱਠਾ ਇਹ ਦੂਏ ਪਾਸੇ ਨੂੰ ਖੋਲਣਾ।
ਪਾਸੇ ਨੂੰ।
ਅੱਗੇ ਧਿਆਨ ਕੋ ਖੁਲਾ ਕੇ ਲਿਆਂਦਾ ਸੀ।
ਹਾਂ, ਇੱਧਰ ਨੂੰ, ਇੱਧਰ ਨੂੰ ਖੁੱਲ ਗਿਆ ਬਸ।
ਨਹੀਂ, ਮੈਂ ਆਹ ਦੇ ਕੈਂਟਰ ਆ।
ਤੁਹਾਡੇ ਵਾਲਾ ਤਾਂ ਬਹੁਤ ਬੜਾ ਆ ਚਾਚਾ।
ਆ ਲੋਟ ਆ?
ਲੋਟ ਆ।
ਠੀਕ ਆ ਫਰਸ਼।
ਲਾਉਣਾ ਤਾਂ ਇੱਕ ਮਿੰਟ ਲਾਉਣਾ ਤਾਂ ਰੂਲਰ ਜੇ ਸੜਕ ਵਾਲਾ।
ਕਿਆ ਲਿਆਉਣਾ ਤਾਂ? ਲੈ, ਸੁੱਕੇ ਸਿਰੇ ਲਾ ਦਿੰਦਾ। ਮੈਂ ਵਧੀਆ ਬਣਾ ਕੇ ਸਵੇਰੇ ਪਾਣੀ ਮਾਰ ਕੇ ਮਾਰ ਦਾਂਗੇ ਡੋਰਮਟ, ਚੱਲ।
ਉਹਦਾ 2 ਮਿੰਟ ਵੀ ਲੱਗਣਾ, ਉਹਦਾ ਇੱਕ ਸੜਕ ਤੰਮਣੀ, ਇੱਕ ਤੰਮਣਾ ਬਸ ਉਹਨੇ। ਰੋਟੀ ਕੱਢ ਕੇ ਦਿਖਾ ਦੇ ਉਹਦੇ ਹੁਣ।
ਨਾ, ਠੀਕ ਆ, ਬਾਕੀ ਬਸ ਮਸ਼ੀਨ ਹੀ ਲਿਆਉਣੀ ਆਪਾਂ ਨੇ ਪਾਉਣੇ ਵਾਲੀ, ਕੱਲ੍ਹ ਨੂੰ ਵਿਹਲਾ ਹੀ ਆ।
ਕੱਲ ਵਿਹਲਾ ਹੀ ਆ।
ਆ ਜੀਂ ਫਿਰ, ਨਾਲੇ ਪਾਰਟੀ ਕਰ ਦੂੰਗੇ।
ਕਹਿੰਦਾ ਉਹ ਬੰਦਾ ਖਰਾਬ ਥੋੜਾ ਜਿਹਾ।
ਉਹ ਮਿਸਤਰੀ ਕੁਝ ਨਹੀਂ ਕਹਿੰਦਾ ਯਾਰ ਤੈਨੂੰ।
ਹਾਂ, ਇਹ ਖਰਾਬ ਹੈ।
ਲੈ, ਬੰਦੇ ਸਾਨੂੰ ਚਾਹੀਦੇ, ਸਾਡੇ ਬੰਦੇ ਘੱਟ ਆ।
ਇਹ ਖਰਾਬ ਥੋੜਾ ਜਿਹਾ।
ਅਸੀਂ ਛੇ ਜਣੇ ਤਾਂ ਹੈਗੇ ਆ। ਐਂ ਤਾਂ ਛੇ ਨਾਲ ਤਾਂ ਬਾਪੂ ਹੈਗਾ ਸਾਡਾ ਇਕੱਲਾ, ਪਰ ਹੁਣ ਉਹ ਇੰਨਾ ਤਕੜਾ ਨਹੀਂ ਹੈਗਾ।
ਤਕੜਾ ਕਰ ਦਿੰਦੇ ਆ।
ਅਸੀਂ ਪੰਜ ਛੇ ਜਣੇ ਹੈਗੇ ਆ ਬੋਦੇ ਬੋਦੇ ਜੇ, ਤੂੰ ਵੀ ਆ ਜੀਂ ਗੈਲ।
ਕੋਈ ਗੱਲ ਨਹੀਂ,
ਬਾਕੀ ਇਹ ਤਾਂ ਕੱਲ੍ਹ ਨੂੰ ਪਤਾ ਲੱਗੂ ਵੀ ਆਉਂਦਾ ਕਿ ਨਹੀਂ ਆਉਂਦਾ।
ਆ ਜਾ ਕੱਲ ਨੂੰ, ਸਾਨੂੰ ਵੇਲੇ ਹੀ ਆ।
ਬਸ ਠੀਕ ਆ, ਉਹ ਵੀਡੀਓ ਬਣ ਗਈ, ਕੱਲ੍ਹ ਨੂੰ ਆ ਜੀ।
ਟਾਈਮ ਤੇ ਤਾਂ
ਕੱਲ੍ਹ ਨੂੰ ਵੀਡੀਓ 'ਚ ਹਾਜ਼ਰ ਚਾਹੀਦਾ।
ਉਹ ਕੱਲ ਵਿਹਲਾ ਹੀ ਆ, ਮੈਂ ਕੱਲ ਨੂੰ ਗੱਲ ਕਰਨਾ, ਵਿਹਲੇ ਆ ਹੁਣ।
ਵਿਹਲਾ ਨਹੀਂ ਹੈਗਾ ਤੂੰ, ਤੈਂ ਸਾਰਾ ਟਟੀਰੀ ਵਾਂਗੂ ਸਾਰੀ ਦੁਨੀਆ ਦਾ ਭਾਰ ਚੱਕਿਆ ਵਾ। ਉਹ ਵਿਹਲਾ ਨਹੀਂ ਹੈਗਾ।
ਵਿਹਲਾ ਹੀ, ਕੱਲ ਕੀ ਕਰਨਾ।
ਚੱਲ ਦੇਖਦੇ ਆ, ਕੋਈ ਨਹੀਂ ਕੱਲ੍ਹ ਨੂੰ।
ਅਸੀਂ ਪਹਿਲਾ ਕੰਮ ਚਾਚੇ ਕੱਖ ਵੱਢ ਕੇ ਲੈ ਕੇ ਆਉਣਾ ਹੈ।
ਇਹ ਤਾਂ ਅੱਜੇ ਵੱਢ ਲਿਆ ਆਉਣਾ।
ਹੈ।
ਮੱਕੀ ਉਹ ਆ।
ਫੇਰ ਤਾਂ ਠੀਕ ਆ ਜੇ ਮੱਕੀ ਉਹ ਆ।
ਉਹ ਪੰਜ ਚਾਰ ਭਰੇ ਲਾਉਣੀ ਜਾਣੀ।
ਨਾਲੇ ਉਹ ਤਾਂ ਵੱਢਣੀ ਸੌਖੀ ਆ।
ਤੂੰ 20 45 ਮਿੰਟ ਲੱਗਦੇ ਆ ਵੱਢਣੇ ਨੂੰ।
ਅਸੀਂ ਵੀ ਕੱਲ੍ਹ ਨੂੰ ਮੱਕੀ ਵੱਢ ਲਿਆਉਂਗੇ।
ਹਾਂ, ਉਹਨੇ ਵੀ ਲਿਆਉਣਾ ਮੱਕੀ ਤੇ ਡੈਡੀ ਨੇ।
ਕਿਹਨੇ?
ਮੇਸੀ ਨੇ ਵੀ ਲੈ ਲਈ, ਉੱਥੇ ਲੈ ਲਈ।
ਤੇਤੇ। ਠੀਕ ਆ, ਵਧੀਆ।
ਮੈਂ ਚੱਲ ਕਰ ਗੱਲ, ਮੈਂ ਵੀ ਲਿਆਉਂ, ਕੱਲ ਲੈ ਲਈ।
ਨਾ ਨਾ, ਠੀਕ ਆ, ਠੀਕ ਆ। ਚੰਗਾ ਫਿਰ ਮੈਂ ਅੱਡੇ ਨੂੰ ਜਾਣਾ, ਮਸ਼ੀਨ ਪਤਾ ਕਰਕੇ ਆਉਣੀ ਲੈਂਟਰ ਪਾਉਣੇ ਵਾਲੀ। ਅੱਜ ਚੱਲੀਏ, ਘੁਮਾ ਕੇ ਲਿਆਵਾਂ।
ਚੱਲ।
ਇੱਧਰ ਦਾ ਦੇ, ਬਾਪੂ ਦਾ ਦੇਖ ਲੈ।
ਦੇਖ ਲਿਆ, ਇਹ ਦੋਵੇਂ ਲੱਗੇ ਹੋਏ, ਉਹ ਬੈਠੇ ਤੇ ਝੂਟੇ ਲੈਂਦੇ ਨੇ।
ਪੁਰਾਣੀ ਵੀਡੀਓ ਕੱਢ ਕੇ ਦੇਖੀ ਕਿਤਨੇ ਜਿੱਦਣ ਲੈ ਕੇ ਆਏ ਤੇ ਗਾਲਾਂ ਕੱਢਦਾ ਤਾ।
ਕੱਢਣੀ ਨਹੀਂ ਆ।
ਕਹਿੰਦਾ ਕਿਆ ਕਰਾਉਣਾ ਸੀ ਤੇ ਹੁਣ ਦੇਖ ਲੈ ਬਾਪੂ ਸਾਡਾ।
ਚੰਗਾ ਹੈ।
ਹੈਂ? ਤੁਸੀਂ ਕਾਹਦੇ ਵਿੱਚ ਲੜੀ ਜਾਂਦੇ?
ਐਨਕਾਂ ਲਾ ਕੇ ਦੇਖਣੀ ਆ।
ਦੱਲੀ ਦੇਤਾ ਲਾ ਕੇ ਐਨਕਾਂ। ਉਹ ਲਾਲਾ।
ਲਾ ਯਾਰ, ਲਾ ਦੇ ਯਾਰ।
ਉਹ ਰਹਿਣ ਦੇ। ਆ ਵੇਟ ਕਰਨਾ।
ਸਾਲਾ
ਆ ਦੇਖ ਦੱਲੀ ਦਿਖਾਈ।
ਅਗਲਾ ਕਹਿੰਦਾ ਤੂੜੀ ਬਣਾਉਂਦਾ।
ਵਧੀਆ ਲੱਗਦਾ ਦੱਲੀ ਯਾਰ, ਟੌਰਾ।
ਲਾ ਲਾ ਹੁਣ। ਉਹ ਲਾ।
ਆਪਣੇ ਲਾ ਕੇ ਦੇਖ।
ਲੈ, ਚਾਚੇ ਨੇ ਤਾਂ ਲਾ ਲੀਆਂ, ਤੂੰ ਲਾ। ਤਾਂ ਬਸ ਹਾਂ ਲਿਆਂਦਾ ਉੱਤੇ ਰੱਖਣ ਵਾਸਤੇ। ਹੈਂ?
18 ਬਾਈ 18 ਦਾ।
18 ਬਾਈ 18 ਦਾ।
ਮੈਂ ਤਾਂ ਦੇਖਦਾ ਬੰਦੇ ਨੇ ਗੱਲ ਮੰਨ ਲਈ। ਠੀਕ ਆ।
ਵਧੀਆ ਲੱਗਦਾ।
ਲਾ ਕੇ ਨਾ ਦੂਏ ਪਾਸੇ ਲਾ ਕੇ ਦੇਖ।
ਲੈ ਕਾਰਟੂਨ ਨਹੀਂ ਹੈਗਾ।
ਲੈ ਬਸ ਕਰ ਯਾਰ।
ਲਾ ਲਾ।
ਲਾ ਲਾ ਤੂੰ।
ਬਾਪੂ ਨੇ ਤਾਂ ਸਿਰੇ ਹੀ ਲਾਤੀ।
ਲਾ ਤਾਂ ਲੈ।
ਜਾਂ ਰਹਿਣ ਦੇ ਬਸ, ਕੋਈ ਨਹੀਂ, ਗੁੱਸਾ ਨਹੀਂ ਕਰਨਾ।
ਕੱਟੇ ਚੱਕਣੇ ਲਾਏ ਕਰਦੇ ਆ।
ਚੱਲ ਕੋਈ ਨਹੀਂ।
ਝੂਟੇ ਦਾ।